ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਅੱਜ ਕਿਸਾਨ ਸਾਥੀਓ ਆਪਾਂ ਵੀਡੀਓ ਬਣਾ ਰਹੇ ਹਾਂ ਪੀ ਆਰ ਇੱਕ ਸੌ ਇਕੱਤੀ ਬਾਰੇ। ਅੱਜ ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇਵਾਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਲਦੀ ਰੋਗ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ। ਦੋਸਤੋ, ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹਦਾ ਜਿਹੜਾ ਲੱਗਣ ਦਾ ਸਮਾਂ ਇਹ ਵੀਹ ਜੂਨ ਨੂੰ ਆਪਾਂ ਇਹ ਲਾਇਆ ਸੀਗਾ। ਅੱਜ ਤਕਰੀਬਨ ਇਹ ਨੱਬੇ ਬਾਨਵੇਂ ਦਿਨ ਦਾ ਝੋਨਾ ਹੋ ਚੁੱਕਿਆ। ਨਿਸਰ ਕੇ ਮੁੰਜਰ ਆ ਜਿਹੜੀ ਝੁੱਕ ਗਈ ਆ ਤੇ ਦਾਣੇ ਪਕਾ ਵੱਲ ਨੂੰ ਵੱਧ ਗਏ ਆ। ਇਹਦੇ ਤੇ ਦੋਸਤੋ ਜੋ ਵੀ ਹੁਣ ਤੱਕ ਦਾ ਆਪਣਾ ਖਰਚਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਸ਼ੁਰੂ ਦੇ ਵਿੱਚ ਆਪਾਂ ਇਹਨੂੰ ਅੱਧਾ ਗੱਟਾ ਪੋਟਾਸ਼, ਦਸ ਕਿਲੋ ਮੈਗਨੀਸ਼ੀਅਮ ਤੇ ਪੰਜ ਕਿਲੋ ਤੇਤੀ ਪਰਸੈਂਟ ਜ਼ਿੰਕ ਤੇ ਪੌਣੇ ਤਿੰਨ ਗੱਟੇ ਦੋਸਤੋ ਯੂਰੀਆ ਦੇ ਦਿੱਤੇ ਆ। ਇਹਦੀ ਪੈਂਤੀ ਦਿਨ ਦੀ ਖੁਰਾਕ ਆ। ਪੈਂਤੀਆਂ ਦਿਨਾਂ 'ਚ ਹੀ ਆਪਾਂ ਇਹਨੂੰ ਖੁਰਾਕ ਪੂਰੀ ਕੀਤੀ ਆ। ਇਸ ਤੋਂ ਸਿਵਾ ਆਪਾਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਡਕਟ ਨਹੀਂ ਵਰਤਿਆ, ਨਾ ਹੀ ਕੋਈ ਫੋਰਟ ਪ੍ਰਮੋਟਰ, ਨਾ ਹੀ ਆਪਾਂ ਕੋਈ ਇਹਨੂੰ ਤਾਕਤ ਵਾਲੀ ਸਪਰੇਅ ਕੀਤੀ ਆ ਤੇ ਨਾ ਹੀ ਕਿਸੇ ਵੀ ਤਰ੍ਹਾਂ ਦਾ ਦਾਣੇਦਾਰ ਜ਼ਹਿਰ ਇਹਦੇ ਤੇ ਵਰਤਿਆ ਗਿਆ। ਇਹਦੇ ਤੇ ਆਪਾਂ ਇੱਕ ਸਪਰੇਅ ਕੀਤੀ ਆ, ਉਹ ਵੀ ਜਿੱਦਣ ਆਪਣਾ ਅੱਸੀ ਦਿਨ ਦੇ ਲਗਭਗ ਝੋਨਾ ਹੋ ਗਿਆ ਸੀ। ਵੈਸੇ ਤਾਂ ਆਪਾਂ ਸਪਰੇਅ ਕਰ ਦਿੰਦੇ ਜਦੋਂ ਗੋਹ ਭਰ ਜੇ, ਮੀਂਹ ਪੈਣ ਦੇ ਕਾਰਨ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਦਸ ਤੋਂ ਬਾਰਾਂ ਪਰਸੈਂਟ ਝੋਨਾ ਨਿਸਰ ਗਿਆ ਸੀ। ਉਦੋਂ ਆਪਾਂ ਇਹਦੇ ਤੇ ਇੱਕ ਸਪਰੇਅ ਲਾਈ ਆ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਸੇ ਕੰਪਨੀ ਦੀ ਆਪਾਂ ਮਸ਼ਹੂਰੀ ਨਹੀਂ ਕਰਦੇ। ਫੰਗੀਸਾਈਡ ਆਪਾਂ ਨਟੀਵੋ ਵਰਤਿਆ, ਕੋਰਾਜਨ ਤੇ ਚੈਸ ਵਾਲਾ ਸਾਲਟ ਤੇਲੇ ਵਾਸਤੇ। ਇਹ ਤਿੰਨ ਸਪਰੇਹਾਂ ਆਪਾਂ ਰਲਾ ਕੇ ਇਹਦੇ ਤੇ ਦੋਸਤੋ ਕੀਤੀਆਂ ਤੇ ਝੋਨਾ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਬਣ ਗਿਆ। ਝੋਨਾ ਹੈ ਬਹੁਤ ਵਧੀਆ ਪੀ ਆਰ ਇੱਕ ਸੌ ਇਕੱਤੀ, ਪਰ ਇਹਦੇ 'ਚ ਇੱਕ ਹੀ ਆ ਬਿਮਾਰੀ ਜਿਹੜਾ ਵੀ ਬੌਣਾ ਰੋਗ। ਬੌਣੇ ਰੋਗ ਦੀ ਸ਼ਿਕਾਇਤ ਵੱਡੇ ਪੱਧਰ ਤੇ ਆਈ ਹੈ ਕਿ ਕਈਆਂ ਜ਼ਿਲ੍ਹਿਆਂ ਦੇ ਵਿੱਚ, ਤੇ ਬਾਕੀ ਸਾਨੂੰ ਇਹ ਲਾਉਂਦੇ ਨੂੰ ਦੋਸਤੋ ਹੋ ਗਏ ਤਿੰਨ ਸਾਲ ਤੇ ਸਾਨੂੰ ਕੋਈ ਬਾਹਲਾ ਇਹਦਾ ਜਿਹੜਾ ਬੌਣੇ ਰੋਗ ਦਾ ਸਾਡੇ ਸ਼ਿਕਾਇਤ ਨਹੀਂ ਆਈ। ਆਈ ਜ਼ਰੂਰ ਆ ਸਿਰਫ ਦੋ ਤੋਂ ਤਿੰਨ ਪਰਸੈਂਟ। ਪਿਛਲੇ ਤਿੰਨ ਸਾਲ ਤੋਂ ਲਗਾਤਾਰ ਆਪਾਂ ਲਾ ਰਹੇ ਹਾਂ ਤੇ ਇੰਨੀ ਹੀ ਰਹਿੰਦੀ ਆ। ਕਿੱਲੇ ਦੇ ਵਿੱਚ ਵੱਧ ਤੋਂ ਵੱਧ ਤੁਹਾਨੂੰ ਤਿੰਨ ਤੋਂ ਚਾਰ ਬੂਟੇ ਜਾਂ ਪੰਜ ਬੂਟੇ ਮਿਲਣਗੇ, ਇਸ ਤੋਂ ਵੱਧ ਨਹੀਂ। ਤਿੰਨ ਸਾਲ ਇਸੇ ਤਰ੍ਹਾਂ ਹੀ ਸਾਨੂੰ ਮਤਲਬ ਕਿ ਬੌਣਾ ਰੋਗ ਆ ਜਿਹੜਾ ਚਾਰ ਤੋਂ ਪੰਜ ਪਰਸੈਂਟ ਹੀ ਰਿਹਾ, ਇਸ ਤੋਂ ਵਧਿਆ ਨਹੀਂ। ਤੇ ਜਿਸ ਤਰ੍ਹਾਂ ਕਈਆਂ ਜ਼ਿਲ੍ਹਿਆਂ 'ਚ ਸੰਗਰੂਰ ਏਰੀਆ ਹੋ ਗਿਆ, ਇੱਧਰ ਬਰਨਾਲੇ ਵਾਲੀ ਸਾਈਡ, ਇੱਧਰ ਦੋਸਤੋ ਇਹਨੇ ਬਹੁਤ ਵੱਡਾ ਨੁਕਸਾਨ ਕੀਤਾ ਵਾ, ਕਿੱਲਿਆਂ ਦੇ ਕਿੱਲੇ ਆ ਜਿਹੜੇ ਵਿਹਲੇ ਕਰਦੇ ਆ। ਤੇ ਉਸ ਤਰ੍ਹਾਂ ਇਹ ਝੋਨਾ ਬਹੁਤ ਵਧੀਆ ਕੱਤੀ, ਇਹਦੇ ਤੇ ਕਿਸੇ ਵੀ ਤਰ੍ਹਾਂ ਦਾ ਸ਼ੀਤ ਰੋਟ, ਸ਼ੀਤ ਫਲਾਈਟ, ਇਹਨਾਂ ਬਿਮਾਰੀਆਂ ਦਾ ਵੀ ਇਹਦੇ ਤੇ ਬਚਾਅ ਰਹਿੰਦਾ ਵਾ। ਬਹੁਤ ਘੱਟ ਮਤਲਬ ਕਿ ਬਿਮਾਰੀ ਆਉਂਦੀ ਆ। ਝੋਨਾ ਤੁਸੀਂ ਦੇਖ ਰਹੇ ਹੋ। ਤੇ ਇਸ ਕਰਕੇ ਦੋਸਤੋ ਇੱਕ ਹਲਦੀ ਰੋਗ ਦਾ ਕੀ ਬਹੁਤ ਜ਼ਿਆਦਾ ਰੌਲਾ ਪਿਆ। ਜਿਹੜਾ ਹਲਦੀ ਰੋਗ ਆ ਦੋਸਤੋ ਆਉਂਦਾ ਵਾ, ਉਹ ਜਦੋਂ ਆਪਣੀ ਮੁੰਜਰ ਗੋਭ ਦੇ ਵਿੱਚ ਭਰਦੀ ਆ, ਉੱਥੋਂ ਹੀ ਕੁਝ ਅੰਸ਼ ਜਿਹੜੇ ਉਦੋਂ ਬਣ ਜਾਂਦੇ ਆ, ਉਹ ਵੀ ਮੌਸਮ ਦੇ ਕਾਰਨ ਬਣਦੇ ਆ। ਜਿਸ ਤਰ੍ਹਾਂ ਜ਼ਿਆਦਾ ਮੀਂਹ ਪੈਣ ਨਾਲ ਝੋਨਿਆਂ ਦੇ ਵਿੱਚ ਪਾਣੀ ਖੜਾ ਰਿਹਾ ਤੇ ਸਿੱਲ ਜ਼ਿਆਦਾ ਰਹਿਣ ਦੇ ਕਾਰਨ ਉਹ ਹਲਦੀ ਰੋਗ ਤਕਰੀਬਨ ਦੋਸਤੋ ਸਾਰੇ ਬੀਜਾਂ ਨੂੰ ਹੀ ਆ ਗਿਆ, ਚਾਹੇ ਉਹ ਪੀ ਆਰ ਇੱਕ ਸੌ ਬਾਈ ਆ, ਚਾਹੇ ਪੀ ਆਰ ਇੱਕ ਸੌ ਛੱਬੀ ਆ ਜਾਂ ਸੀ ਆਰ ਦੋ ਸੌ ਬਾਰਾਂ। ਤੇ ਜਿਹੜਾ ਇਹ ਪੀ ਆਰ ਇੱਕ ਸੌ ਇਕੱਤੀ ਇਹਦੇ ਵਿੱਚ ਆਇਆ ਜ਼ਰੂਰ ਆ ਦੋਸਤੋ, ਤੇ ਇੱਕ ਦੋ ਪਰਸੈਂਟ ਹੀ ਆਪਾਂ ਕਹਿ ਸਕਦੇ ਹਾਂ ਸਾਡੇ ਏਰੀਏ 'ਚ ਵੀ ਬਹੁਤ ਘੱਟ ਆ, ਕਿਤੇ ਹੀ ਮੁੰਜਰ ਮਿਲਦੀ ਆ ਝੋਨੇ ਦੇ ਵਿੱਚ। ਇਹਦਾ ਕੋਈ ਫੋ ਠੋਸ ਪੱਕਾ ਹੱਲ ਨਹੀਂ ਹੈਗਾ ਦੋਸਤੋ। ਕਈ ਕਿਸਾਨ ਵੀਰਾਂ ਨੇ ਗੋਹ ਭਰਨ ਸਮੇਂ ਕਾਪਰ ਦੀ ਸਪਰੇਅ ਵੀ ਕੀਤੀ ਸੀ ਤੇ ਉਹਨਾਂ ਦੇ ਵੀ ਦੋਸਤੋ ਇਹ ਆ ਗਿਆ ਹਲਦੀ ਰੋਗ। ਤੇ ਹੁਣ ਕਈ ਯੂਟਿਊਬਰ ਆ ਜਿਹੜੇ ਇਹੋ ਜਿਹੇ ਝੋਨੇ ਨੂੰ ਦੋਸਤੋ ਸਪਰੇਆਂ ਕਰਵਾਈ ਜਾਂਦੇ ਆ ਦਵਾਈਆਂ ਦੀ ਮਸ਼ਹੂਰੀ ਕਰਕੇ ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ, ਤੇ ਧੜਾ ਧੜ ਮੇਰੇ ਕਿਸਾਨ ਵੀਰ ਆ ਜਿਹੜੇ ਹਲਦੀ ਰੋਗ ਤੋਂ ਹੁਣ ਇਹੋ ਜਿਹੇ ਝੋਨੇ ਨੂੰ ਸਪਰੇਅ ਕਰੀ ਜਾਂਦੇ ਆ। ਦੋਸਤੋ, ਇਹੋ ਜਿਹੇ ਝੋਨੇ ਤੇ ਇਹਦੇ ਇੱਕ ਪਰਸੈਂਟ ਵੀ ਆਪਣਾ ਲਾਭ ਨਹੀਂ ਹੋਣਾ, ਆਪਣੀ ਜੇਬ ਦਾ ਨੁਕਸਾਨ ਆ। ਜਿਹੜਾ ਆਪਾਂ ਦਵਾਈ ਲਿਆ ਕੇ ਪਾ ਰਹੇ ਉਹ ਆਪਣਾ ਨੁਕਸਾਨ ਆ। ਇਸ ਕਰਕੇ ਦੋਸਤੋ ਇੱਥੇ ਹਲਦੀ ਰੋਗ ਦਾ ਕੋਈ ਵੀ ਤੁਹਾਡਾ ਫਾਇਦਾ ਨਹੀਂ ਜੇ ਹੋਣਾ ਸਪਰੇਅ ਕੀਤੀ ਦਾ, ਤੇ ਹੁਣ ਸਪਰੇਅ ਕਰਨ ਦੀ ਇਹਨੂੰ ਕੋਈ ਲੋੜ ਨਹੀਂ, ਕਿਉਂਕਿ ਵਾਇਰਸ ਰੋਗ ਤਾਂ ਹੈ ਨਹੀਂ ਵੀ ਜੇ ਇੱਕ ਮੁੰਜਰ ਨੂੰ ਆ ਤੇ ਗਾਂਹ ਦੂਜੀ ਮੁੰਜਰ ਤੇ ਆ ਜਾਊਗਾ, ਇਸ ਤਰ੍ਹਾਂ ਨਹੀਂ ਹੁੰਦਾ ਦੋਸਤੋ। ਇਹ ਤੁਸੀਂ ਬੇਸ਼ੱਕ ਆਪ ਤਜਰਬਾ ਕਰਨਾ, ਆਪ ਕਰੋ, ਜਿਹੜੀ ਮੁੰਜਰ ਤੇ ਆਇਆ ਉਸ ਮੁੰਜਰ ਤੇ ਨਿਸ਼ਾਨੀ ਲਾ ਲਓ। ਅੱਜ ਦਾਣੇ ਗਿਣ ਲਓ ਵੀ ਜੇ ਪੰਜਾਂ ਸੱਤਾਂ ਦਾਣਿਆਂ 'ਚ ਹਲਦੀ ਰੋਗ ਹੈ ਤੇ ਚਾਰਾਂ ਦਿਨਾਂ ਨੂੰ ਗੇੜਾ ਮਾਰਿਆ ਜੇ, ਉਹ ਪੰਜਾਂ ਸੱਤਾਂ ਦਾਣਿਆਂ 'ਚ ਹੀ ਰਹੂਗਾ, ਅੱਗੇ ਨਹੀਂ ਜਾਂਦਾ, ਕਿਉਂਕਿ ਇਹਦੇ ਜਿਹੜੇ ਅੰਸ਼ ਆ ਜਦੋਂ ਗੋਭ 'ਚ ਉਦੋਂ ਹੀ ਇਹਨੂੰ ਲੱਗ ਜਾਂਦੇ ਆ, ਤੇ ਜਦੋਂ ਮੁੰਜਰ ਨਿਸਰਦੀ ਆ ਉਹ ਗਟੋਲੀ ਬਣ ਜਾਂਦੀ ਆ। ਇਸ ਕਰਕੇ ਦੋਸਤੋ ਧੜਾ ਧੜ ਸਪਰੇਆਂ ਨਾ ਕਰੋ, ਇਹ ਆਪਣੀ ਜੇਬ ਦਾ ਨੁਕਸਾਨ ਆ। ਇਸ ਕਰਕੇ ਹਲਦੀ ਰੋਗ ਦਾ ਕੋਈ ਵੀ ਪੱਕਾ ਹੱਲ ਨਹੀਂ ਹੈਗਾ। ਕਿਸੇ ਵੀ ਦਵਾਈ ਦੇ ਵਿੱਚ ਦਮ ਨਹੀਂ ਵੀ ਜਿਹੜਾ ਆਏ ਹੋਏ ਹਲਦੀ ਰੋਗ ਨੂੰ ਖਤਮ ਕਰ ਸਕੇ। ਜਿਹੜੀ ਡੋਡੀ ਬਣ ਗਈ ਦੋਸਤੋ ਬਣ ਗਈ, ਉਹ ਖਤਮ ਨਹੀਂ ਹੋਣੀ, ਉਹ ਦਾਣਾ ਨਹੀਂ ਬਣਨਾ ਦੁਬਾਰਾ। ਇਸ ਕਰਕੇ ਐਵੇਂ ਸਪਰੇਆਂ ਦੋਸਤੋ ਨਾ ਕਰੀ ਜਾਓ, ਇਹ ਆਪਣੀ ਜੇਬ ਦਾ ਨੁਕਸਾਨ ਆ। ਇਹ ਆ ਦੋਸਤੋ ਪੀ ਆਰ ਇੱਕ ਸੌ ਇਕੱਤੀ ਬਾਰੇ ਜਾਣਕਾਰੀ ਤੇ ਹਲਦੀ ਰੋਗ ਬਾਰੇ ਵੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਕਿਸਾਨ ਦੋਸਤ ਵੀ ਆਪਣਾ ਖਰਚਾ ਬਚਾ ਲੈਣ, ਇਹੋ ਜਿਹੇ ਝੋਨੇ ਤੇ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਦੋਸਤੋ ਹੁਣ। ਠੀਕ ਆ ਦੋਸਤੋ, ਜਾਣਕਾਰੀ ਵਧੀਆ ਲੱਗੀ ਇੱਕ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦੋਸਤੋ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਆਪਾਂ ਕਿਸਾਨ ਦੋਸਤੋ ਉਹੀ ਬਣਾਉਣੇ ਆ ਜੋ ਆਪਣਾ ਖੁਦ ਦਾ ਤਜਰਬਾ, ਇਹ ਆਪਣਾ ਖੁਦ ਦਾ ਤਿੰਨ ਸਾਲ ਦਾ ਤਜਰਬਾ ਇਸ ਵੈਰਾਈਟੀ ਤੇ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ। ਠੀਕ ਆ ਦੋਸਤੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।